ਜਿਹੜਾ ਇੱਕ ਪਿਛਲੇ ਸਮੇਂ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀ Affordable Housing ਦਾ। Affordable Housing ਦਾ ਮਾਮਲਾ ਬੜਾ ਸਪਸ਼ਟ ਆ, ਜਿਹਦੇ ਵਿੱਚ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ ਤੁਹਾਡੇ ਲਈ ਜਿਹੜੀ Affordable Housing ਆ, ਉਹਦੇ ਕੁਝ ਯੂਨਿਟ ਜਿਹੜੇ ਆ ਉਹ ਤੁਹਾਡੇ ਲਈ ਲੈ ਕੇ ਆਵਾਂਗੇ। ਉਹਨਾਂ ਨੇ ਯੂਨਿਟ ਬਣਾਏ ਤੇ ਉਹਦੇ ਵਿੱਚ ਇਹ ਕਿਹਾ ਗਿਆ ਵੀ ਇਹ ਪਹਿਲਾਂ ਇਸ ਕਿਸਮ ਦਾ ਲੱਗਦਾ ਸੀ ਕਿ ਇਹ Affordable Housing ਦੇ ਲਈ ਯੂਨਿਟ ਬਣਾਏ ਜਾ ਰਹੇ ਆ, ਪਰ ਹੁਣ ਜਿਹੜੀ ਗੱਲਬਾਤ ਸਾਹਮਣੇ ਆ ਰਹੀ ਹੈ ਉਹਦੇ ਵਿੱਚੋਂ ਇਹ ਪਤਾ ਲੱਗ ਰਿਹਾ ਕਿ ਅਸਲ ਦੇ ਵਿੱਚ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਇਹਨੂੰ ਮਤਲਬ ਜਿਹੜਾ ਜਿਹੜੀ ਸਪਲਾਈ ਵਧਾਉਣ ਦੇ ਲਈ ਅਸਲ ਦੇ ਵਿੱਚ ਅਸੀਂ ਕਿਹਾ ਸੀ, ਨਾ ਕਿ Affordable Housing ਦੇ ਵਿੱਚ ਇਹਦਾ ਕੋਈ ਮਾਮਲਾ ਸੀ। ਸੋ ਇਸ ਵੇਲੇ ਜਿਹੜੇ ਇਹ ਦੱਸੇ ਜਾ ਰਹੇ, ਜਿਹੜਾ ਸ਼ੁਰੂ ਦੇ ਵਿੱਚ ਜਾਂ ਵਾਅਦਾ ਜਿਹੜਾ ਸਰਕਾਰ ਦਾ ਸੀਗਾ, ਇਹ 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 ਅਸਲ ਦੇ ਵਿੱਚ ਜਿਹੜੇ ਅਫੋਰਡੇਬਲ ਪ੍ਰੋਜੈਕਟ ਸੀਗਾ, ਇੱਕ ਪ੍ਰੋਜੈਕਟ ਇਹ ਆ ਇੱਕ ਅੱਠ ਜ਼ੀਰੋ ਸੱਤ ਲਾਰਚ ਸਟਰੀਟ ਵੈਨਕੂਵਰ ਦੇ ਉੱਤੇ। ਇਸ ਪ੍ਰੋਜੈਕਟ ਨੂੰ ਇਦਾਂ ਇਹਦੀ ਉਦਾਹਰਣ ਦਿੱਤੀ ਗਈ ਸੀ ਵੀ ਇਹ Affordable Housing ਆ, ਪਰ ਹੁਣ ਇਹ ਜੇ ਇਹ Affordable Housing ਆ ਤੇ ਇੱਥੇ ਫਿਰ ਕਿਰਾਏ ਘੱਟ ਹੋਣੇ ਚਾਹੀਦੇ ਸੀ। ਹੁਣ ਦੱਸਿਆ ਜਾ ਰਿਹਾ ਕਿ ਇਹ ਇੱਥੇ ਛੱਬੀ ਸੌ ਸਾਢੇ ਛੱਬੀ ਸੌ ਪੰਜਾਹ ਡਾਲਰ ਤੋਂ ਲੈ ਕੇ ਤਰਤਾਲੀ ਸੌ ਡਾਲਰ ਪਰ ਮੰਥ ਦਾ ਕਿਰਾਇਆ ਆ। ਹੁਣ ਇਹ ਆ ਕਿ ਪਹਿਲਾ ਪ੍ਰੋਮਿਸ ਕੀ ਸੀ ਤੇ ਰਿਐਲਿਟੀ ਕੀ ਆ। ਜਦੋਂ ਪ੍ਰੋਜੈਕਟ ਅਨਾਉਂਸ ਕੀਤਾ ਸੀ, ਸਾਬਕਾ ਹਾਊਸਿੰਗ ਮਿਨਿਸਟਰ ਜਿਹੜੇ ਕਿ ਇਸ ਵੇਲੇ ਸਾਡੇ ਜਿਹੜੇ ਪ੍ਰੀਮੀਅਰ ਨੇ ਡੇਵਿਡ ਈਬੀ, ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਸੀ ਕਿ ਅਸੀਂ Affordable Housing provide ਕਰਾਂਗੇ, ਵੀ ਲੋਕਾਂ ਦੀ ਜਿਹੜੀ ਉਹਨਾਂ ਦੀ ਰੇਂਜ ਦੇ ਵਿੱਚ ਕਿਰਾਏ ਜਾਂ ਰਹਿਣ ਦੇ ਯੋਗ ਘਰ ਹੋਣਗੇ ਉਹ ਬਣਾਵਾਂਗੇ। ਪਰ ਹੁਣ ਜਿਹੜਾ ਰੈਂਟ ਆ ਉਹ ਉਹਨਾਂ ਦੀ ਉਸ ਵਿਚਾਰ ਦੇ ਨਾਲ ਉਲਟਾ ਦਿਸ ਰਿਹਾ। ਜੇ ਇਹ ਅਪਾਰਟਮੈਂਟ ਬਣਾਏ ਗਏ ਇਸ ਕੰਮ ਦੇ ਲਈ ਸੀ ਤਾਂ ਫਿਰ ਇਹਦਾ ਰੈਂਟ ਛੱਬੀ ਸੌ ਪੰਜਾਹ ਤੋਂ ਲੈ ਕੇ ਤਰਤਾਲੀ ਸੌ ਡਾਲਰ ਤੱਕ ਕਿੱਦਾਂ ਹੋ ਸਕਦਾ? ਹੁਣ ਇਹ ਦੱਸਿਆ ਜਾ ਰਿਹਾ ਕਿ ਇਹ ਮਿਸਅਲਾਈਨਮੈਂਟ ਆ ਪ੍ਰੋਗਰਾਮ ਦੀ। ਹਾਊਸਿੰਗ ਹੱਬ ਜਿਹੜਾ ਕਿ ਦੋ ਬਿਲੀਅਨ ਦੇ ਪ੍ਰੋਜੈਕਟ ਦਾ ਇੱਕ ਹਿੱਸਾ ਆ, ਇਹਦੀ ਅਸਲ ਦੇ ਵਿੱਚ ਇਹ ਇੱਕ ਇਹਨਾਂ ਦੀ ਇੱਛਾ ਸੀ ਜਾਂ ਮਨਸ਼ਾ ਇਹ ਸੀ ਕਿ ਜਿਹੜੇ ਡਿਵੈਲਪਰ Affordable Housing provide ਕਰਨਗੇ, ਜਿਹੜਾ ਕੋਈ ਡਿਵੈਲਪਰ ਜਿਹਦੇ ਕੋਲੇ ਪੈਸਾ ਧੇਲਾ ਜਿਹਨੇ ਉਹ ਬਣਾਉਣੇ ਆ, ਜਿਹੜਾ ਉਹਨੂੰ ਅਫੋਰਡੇਬਲ ਪ੍ਰੋਵਾਈਡ ਕਰੂਗਾ, ਸਸਤੇ ਦਊਗਾ, ਉਹਨੂੰ ਸਬਸਿਡਾਈਜ਼ ਕਰੂਗੀ ਸਰਕਾਰ। ਜਦੋਂ ਕਿ ਹੁਣ ਇਹਨੂੰ ਇਹ ਇੱਦਾਂ ਐਕਸਪਲੇਨ ਕੀਤਾ ਜਾ ਰਿਹਾ ਕਿ ਨਹੀਂ ਜੀ ਇਹ ਕਿਉਂਕਿ ਹੁਣ ਸਸਤੇ ਤਾਂ ਹੈ ਨਹੀਂ, ਤਰਤਾਲੀ ਸੌ ਡਾਲਰ ਦੇ ਵਿੱਚ ਤੁਸੀਂ ਵੈਨਕੂਵਰ ਦੇ ਵਿੱਚ ਮਹੀਨੇ ਦੇ ਕਿਰਾਏ ਤੇ ਰਹੋ ਤੇ ਇਹਨੂੰ ਤੁਸੀਂ ਅਫੋਰਡੇਬਲ ਤਾਂ ਕਹਿ ਨਹੀਂ ਸਕਦੇ। ਹੁਣ ਉਹਦੇ ਬਾਰੇ ਇਹ ਲੌਜਿਕ ਦਿੱਤਾ ਜਾ ਰਿਹਾ ਕਿ ਅਸਲ ਦੇ ਵਿੱਚ ਇਹ ਸਪਲਾਈ ਵਧਾਉਣ ਦੀ ਗੱਲ ਹੋਈ ਸੀ, ਅਫੋਰਡੇਬਿਲਟੀ ਦੀ ਨਹੀਂ ਸੀ, ਸਪਲਾਈ ਵਧਾਉਣ ਦੀ ਸੀ, ਇਸ ਕਰਕੇ ਸਰਕਾਰ ਨੇ ਇਹ ਕੰਮ ਕੀਤਾ। ਬੀਸੀ ਦੇ ਵਿੱਚ ਜਿਹੜੇ ਹਾਊਸਿੰਗ ਅਫੀਸ਼ੀਅਲਸ ਨੇ ਉਹਨਾਂ ਨੇ ਇਸ ਗੱਲ ਨੂੰ ਕਲੈਰੀਫਾਈ ਕੀਤਾ ਹੈ ਕਿ ਪ੍ਰੋਗਰਾਮ ਅਸਲ ਦੇ ਵਿੱਚ ਡਿਜ਼ਾਈਨ ਕੀਤਾ ਗਿਆ ਸੀ ਕਿ ਮਾਰਕੀਟ ਰੇਟ ਰੈਂਟਲਸ, ਜਿਹਦੇ ਵਿੱਚ ਇੱਕ ਥੋੜ੍ਹੀ ਜਿਹੀ ਰਿਡਕਸ਼ਨ ਸੀਗੀ ਰੈਂਟ ਦੇ ਵਿੱਚ ਕੁਝ ਯੂਨਿਟਸ ਦੇ ਵਿੱਚ, ਉਹ ਵੀ ਕੇਸ ਵਾਈਜ਼ ਦੇਖਿਆ ਜਾਣਾ ਸੀ। ਹੁਣ ਇਹ ਕਿਹਾ ਜਾ ਰਿਹਾ, ਲੋਕਾਂ ਨੂੰ ਲੱਗਦਾ ਸੀ ਜਾਂ ਪਹਿਲਾਂ ਸਰਕਾਰ ਨੇ ਜਿਸ ਤਰੀਕੇ ਨਾਲ ਇਸ ਪ੍ਰੋਜੈਕਟ ਦੇ ਉੱਤੇ ਜ਼ੋਰ ਦਿੱਤਾ ਸੀ ਵੀ ਅਸੀਂ ਦੇਵਾਂਗੇ ਘਰ ਅਫੋਰਡੇਬਲ, ਹੁਣ ਕਹਿੰਦੇ ਵੀ ਅਸੀਂ ਘਰ ਦੇਣੇ ਸੀ ਮਾਰਕੀਟ ਰੇਟ ਦੇ ਰੈਂਟਲ ਦੇ ਉੱਤੇ। ਸੋ ਇਹ ਇੱਕ ਕਨਫਿਊਜ਼ਨ ਜਿਹੜੀ ਹੁਣ ਦੂਰ ਕੀਤੀ ਜਾ ਰਹੀ ਹੈ। ਜਿਹੜੀ ਇਨਕਮ ਐਲੀਜੀਬਿਲਟੀ ਆ, ਜਿਹੜੀ ਇਨਕਮ ਕੈਪ ਆ ਇਹਨਾਂ ਯੂਨਿਟਸ ਨੂੰ ਐਕਸੈਸ ਕਰਨ ਦੇ ਲਈ, ਉਹ ਜਿਹੜੀ ਕਾਫੀ ਜ਼ਿਆਦਾ ਵੱਧ ਗਈ ਆ। ਨੜਿਨਵੇਂ ਹਜ਼ਾਰ ਤੋਂ ਵੱਧ ਕੇ ਇਹ ਇੱਕ ਲੱਖ ਇਕੱਤੀ ਹਜ਼ਾਰ ਜਿਹੜੀ ਸਿੰਗਲ ਤੇ ਇੱਕ ਲੱਖ ਇਕਾਨਵੇਂ ਹਜ਼ਾਰ ਨੌ ਸੌ ਜਿਹੜੀ ਆ ਉਹ ਫੈਮਲੀਜ਼ ਦੇ ਲਈ ਦੱਸੀ ਗਈ ਆ। ਉਹਦੇ ਨਾਲ ਫੇਰ ਪ੍ਰੋਗਰਾਮ ਤੋਂ ਇਹ ਜਿਹੜੇ Affordable Housing ਗੋਲਸ ਆ ਉਹ ਤੋਂ ਇਹ ਪਰੇ ਚਲੀ ਗਈ ਆ, ਉਹਦੇ ਵਿੱਚ ਵੀ ਇਹ ਕਿਸੇ ਤਰੀਕੇ ਨਾਲ ਉੱਧਰ ਨਹੀਂ। ਹੁਣ ਸਰਕਾਰ ਦਾ ਇਸ ਮਾਮਲੇ ਉੱਤੇ ਵਿਰੋਧ ਵੀ ਹੋ ਰਿਹਾ। ਜਿਹੜੇ ਇਸ ਵੇਲੇ ਹਾਊਸਿੰਗ ਮਿਨਿਸਟਰ ਨੇ ਰਵੀ ਕਾਹਲੋਂ, ਉਹਨਾਂ ਨੇ ਇੱਕ ਨਵਾਂ ਪ੍ਰੋਗਰਾਮ ਬੀਸੀ ਬਿਲਡ ਜਿਹੜਾ ਇੰਟਰੋਡਿਊਸ ਕੀਤਾ ਆ, ਜਿਹਦਾ ਮਤਲਬ ਇਹ ਆ ਕਿ ਰੈਂਟਲ ਹਾਊਸਿੰਗ ਸਪਲਾਈ ਦੇ ਵਿੱਚ ਜਿਹੜੀ ਮਿਡਲ ਇਨਕਮ ਲੋਕ ਨੇ ਉਹਨਾਂ ਦੇ ਵਿੱਚ ਵਾਧਾ ਕਰਨਾ, ਪਰ ਹਜੇ ਵੀ ਜਿਹੜੀ ਅਫੋਰਡੇਬਿਲਟੀ ਆ ਉਹ ਉੱਥੇ ਦੀ ਉੱਥੇ ਖੜ੍ਹੀ ਆ। ਉਹਦੇ ਲਈ ਕੀ ਕੀਤਾ ਜਾ ਰਿਹਾ ਹੁਣ ਇਸ ਵੇਲੇ, ਕਿਉਂਕਿ ਇਲੈਕਸ਼ਨ ਈਅਰ ਆ, ਇਹ ਅਕਤੂਬਰ ਅਕਤੂਬਰ ਦੇ ਵਿੱਚ ਇਲੈਕਸ਼ਨ ਆ, ਸੋ ਜਿਹੜਾ ਪ੍ਰੋਗਰਾਮ ਨੂੰ ਹਾਊਸਿੰਗ ਹੱਬ ਤੋਂ ਬੀਸੀ ਬਿਲਡਸ ਦੇ ਵਿੱਚ ਉਹਦਾ ਉਹਦਾ ਰੀਨੇਮ ਕਰ ਦੇਣਾ ਜਾਂ ਉਹਦਾ ਨਾਮ ਬਦਲ ਦੇਣਾ, ਇਹਨੂੰ ਦੇਖਿਆ ਜਾ ਰਿਹਾ ਕਿ ਇਹ ਇਲੈਕਸ਼ਨ ਈਅਰ ਟੈਕਟਿਕ ਆ, ਇੱਕ ਇੱਕ ਤਰੀਕਾ ਆ, ਇੱਕ ਜੁਗਤ ਆ, ਤਾਂ ਕਿ ਜਿਹੜਾ ਪਹਿਲਾ ਪ੍ਰੋਗਰਾਮ ਆ ਉਹਨੂੰ ਜਿਹੜਾ ਪ੍ਰੋਮਿਸ ਕੀਤਾ ਗਿਆ ਸੀ ਵੀ ਡਿਲੀਵਰ ਕਰਨਾ, ਉਹ ਡਿਲੀਵਰ ਨਹੀਂ ਕੀਤਾ ਗਿਆ, ਉਹਨੂੰ ਰੀਪੈਕੇਜ ਕੀਤਾ ਜਾਵੇ ਜਾਂ ਉਹਨੂੰ ਰੀਲਾਂਚ ਕੀਤਾ ਜਾਵੇ। ਜਿਹੜਾ ਪਬਲਿਕ ਦਾ ਕਨਫਿਊਜ਼ਨ ਤੇ ਕ੍ਰਿਟਿਸਿਜ਼ਮ ਆ, ਜਿਹੜੀ ਇੱਕ ਜਿਹੜੀ ਸਰਕਾਰ ਦੇ ਵਿੱਚ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਆ ਕਿ ਇਹਦਾ ਐਕਚੁਅਲ ਆਊਟਕਮ ਕੀ ਆਇਆ, ਉਹਦਾ ਕਿਸੇ ਨਾ ਕਿਸੇ ਤਰ੍ਹਾਂ ਆਲੋਚਨਾ ਹੋ ਰਹੀ ਹੈ। ਜਿਹੜੇ ਅਫੋਰਡੇਬਿਲਟੀ ਦੇ ਵਾਅਦੇ ਕੀਤੇ ਜਾ ਸੀ ਜਾਂ ਦਾਅਵੇ ਕੀਤੇ ਜਾ ਰਹੇ ਸੀ, ਉਹਨਾਂ ਦੇ ਉੱਤੇ ਸਵਾਲ ਉੱਠ ਰਹੇ ਆ। ਤੇ ਜਿਹੜਾ ਇਸ ਵੇਲੇ ਇੱਕ ਇਹਦੀ ਰਾਜਨੀਤਿਕ ਅਸਰ ਵੀ, ਇਹਦਾ ਪੋਲੀਟੀਕਲ ਇੰਪਲੀਕੇਸ਼ਨ ਵੀ ਆ ਇਹਦੀਆਂ, ਕਿ ਜਿਹਦੇ ਵਿੱਚ ਸਰਕਾਰ ਜਿਹੜੀ ਆ ਉਹ ਹਾਊਸਿੰਗ ਪ੍ਰੋਗਰਾਮ ਇੱਕ ਮਤਲਬ ਉਹਦਾ ਰਾਜਨੀਤਿਕ ਮੰਤਵ ਦੇ ਲਈ ਵੀ ਕਰ ਰਹੀ ਹੈ। ਸਪੈਸ਼ਲੀ ਐਨਡੀਪੀ ਨੇ ਹਾਊਸਿੰਗ ਅਫੋਰਡੇਬਿਲਟੀ ਕਿਉਂਕਿ ਆਪਣੀ ਪਹਿਲੀ ਇਲੈਕਸ਼ਨ ਦੇ ਵਿੱਚ ਇੱਕ ਕੀ ਇਸ਼ੂ ਬਣਾਇਆ ਸੀ, ਇੱਕ ਜਿਹੜੀ ਖਾਸ ਗੱਲਬਾਤ ਉਹਨਾਂ ਨੇ ਇਹਦੇ ਉੱਤੇ ਦੱਸੀ ਸੀ। ਸੋ ਦੋ ਬਿਲੀਅਨ ਡਾਲਰ ਦਾ ਪ੍ਰੋਗਰਾਮ ਹਾਊਸਿੰਗ ਅਫੋਰਡੇਬਿਲਟੀ ਨਾਂ ਦੇ ਉੱਤੇ ਜਿਹਨੇ ਰੈਂਟਲ ਯੂਨਿਟ ਦੇਣੇ ਸੀ, ਉਹ ਅਫੋਰਡੇਬਲ ਨਹੀਂ ਆ। ਉਹ ਪੰਜ ਮੰਜ਼ਲਾ ਚੌਂਹਠ ਯੂਨਿਟ ਇੱਕ ਅੱਠ ਜ਼ੀਰੋ ਸੱਤ ਲਾਰਚ ਸਟਰੀਟ ਦੇ ਉੱਤੇ ਵੈਨਕੂਵਰ ਦੇ ਵਿੱਚ ਜਿਹੜੇ ਹੈਗੇ ਆ, ਉਸ ਥਾਂ ਦੇ ਉੱਤੇ ਇਹਨਾਂ ਨੇ ਅਗਲੇ ਮਹੀਨੇ ਖੁੱਲ੍ਹ ਜਾਣਾ, ਉੱਥੇ ਕਿਰਾਏ ਤੇ ਲੋਕਾਂ ਨੇ ਰਹਿਣਾ ਸ਼ੁਰੂ ਕਰ ਦੇਣਾ। ਸੋ ਹੁਣ ਕਿਰਾਏ ਲੋਕ ਭਾਲ ਰਹੇ ਸੀ ਸਸਤੇ, ਤੇ ਹੁਣ ਦੱਸੇ ਜਾ ਰਹੇ ਆ ਕਿ ਛੱਬੀ ਸੌ ਪੰਜਾਹ ਡਾਲਰ ਤੋਂ ਲਾ ਕੇ ਤਰਤਾਲੀ ਸੌ ਡਾਲਰ ਤੱਕ ਦਾ ਕਰਾਇਆ। ਤਿੰਨ ਸਾਲ ਪਹਿਲਾਂ ਪ੍ਰੋਜੈਕਟ ਲਾਸ ਅਨਾਉਂਸ ਕੀਤਾ ਸੀ। ਉਸ ਵੇਲੇ ਹਾਊਸਿੰਗ ਮਿਨਿਸਟਰ ਡੇਵਿਡ ਈਬੀ ਸੀਗੇ, ਜਿਹੜੇ ਕਿ ਹੁਣ ਪ੍ਰੀਮੀਅਰ ਨੇ। ਹੁਣ ਹਾਊਸਿੰਗ ਮਿਨਿਸਟਰ ਰਵੀ ਕਾਹਲੋਂ ਆ। ਸੋ ਦੇਖੋ ਇਸ ਗੱਲਬਾਤ ਦੇ ਉੱਤੇ ਸਰਕਾਰ ਕੀ ਕਰਦੀ ਹੈ। ਇਲੈਕਸ਼ਨ ਈਅਰ ਆ, ਦੂਜੇ ਪਾਸੇ ਕੀ ਸੱਚਮੁੱਚ ਇਹਨਾਂ ਨੇ ਉਹਨੂੰ ਸਪਲਾਈ ਵਧਾਉਣ ਦੇ ਲਈ ਕੀਤਾ ਸੀ ਜਾਂ ਉਸ ਵੇਲੇ ਗੱਲ ਇਸ ਗੱਲ ਦੇ ਉੱਤੇ ਜ਼ੋਰ ਜ਼ਿਆਦਾ ਦੇ ਦਿੱਤਾ ਸੀ ਕਿ ਅਸੀਂ ਅਫੋਰਡੇਬਿਲਟੀ ਵਧਾ ਰਹੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।